ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਲਤਾਨਪੁਰ ਲੋਧੀ ਤੋਂ ਚੱਲ ਕੇ ਗੁਰੂ ਨਾਨਕ ਦੇਵ ਜੀ ਐਮਨਾਬਾਦ ਦੀ ਧਰਤੀ ਤੇ ਪੁੱਜੇ। ਉੱਥੇ ਇੱਕ ਤਰਖਾਣ ਦਾ ਕੰਮ ਕਰਨ ਵਾਲਾ ਸੱਚਾ ਸੁੱਚਾ ਕਿਰਤੀ ਭਾਈ ਲਾਲੋ ਰਹਿੰਦਾ ਸੀ। ਗੁਰੂ ਸਾਹਿਬ ਜੀ ਤੇ ਭਾਈ ਮਰਦਾਨਾ ਜੀ ਲਾਲੋ ਜੀ ਦੇ ਘਰ ਪੁੱਜੇ। ਸਤ ਕਰਤਾਰ ਦਾ ਆਵਾਜ਼ਾ ਦਿੱਤਾ। ਸੋਹਣੀ, ਮਿੱਠੀ ਤੇ ਦਿਲ ਖਿੱਚਵੀਂ ਆਵਾਜ਼ ਸੁਣ ਕੇ ਭਾਈ ਲਾਲੋ ਬੂਹੇ ਤੇ ਆਇਆ ਤਾਂ ਉਸਨੇ ਵੇਖਿਆ ਕਿ ਕੋਈ ਨੂਰਾਨੀ ਮੁਖੜੇ ਵਾਲੇ ਸੰਤ ਤੇ ਉਹਨਾਂ ਦੇ ਨਾਲ ਉਹਨਾਂ ਦਾ ਚੇਲਾ ਖੜ੍ਹੇ ਸਨ। ਲਾਲੋ ਉਹਨਾਂ ਨੂੰ ਆਦਰ ਸਹਿਤ ਅੰਦਰ ਲੈ ਗਿਆ। ਉਹਨਾਂ ਨੂੰ ਪੀੜ੍ਹੇ ਤੇ ਬਿਠਾ ਕੇ ਉਹਨਾਂ ਬਾਬਤ ਪੁੱਛਣ ਲੱਗਾ ਕਿ ਜੀ, ਮੈਂ ਆਪ ਜੀ ਨੂੰ ਪਛਾਣ ਨਹੀਂ ਸਕਿਆ, ਪਰ ਤੁਸੀਂ ਉਹ ਹੀ ਰੱਬ ਦਾ ਰੂਪ ਲੱਗਦੇ ਹੋ ਜੋ ਤਲਵੰਡੀ ਵਿਖੇ ਪ੍ਰਗਟ ਹੋਏ ਹੋ। ਲਾਲੋ ਜੀ ਨਿਮਰਤਾ ਵਿੱਚ ਕਹਿ ਰਹੇ ਸਨ ਕਿ ਮੇਰੀ ਮੱਤ ਕੱਚੀ ਹੈ, ਆਪ ਹੀ ਕਿਰਪਾ ਕਰੋ। ਤਾਂ ਮਰਦਾਨਾ ਜੀ ਨੇ ਕਿਹਾ, ਇਹਨਾਂ ਦਾ ਨਾਮ ਨਾਨਕ ਹੈ ਤੇ ਮੇਰਾ ਨਾਮ ਮਰਦਾਨਾ ਹੈ। ਹੁਣ ਲਾਲੋ ਜੀ ਭੋਜਨ ਪ੍ਰਸ਼ਾਦੇ ਦਾ ਪ੍ਰਬੰਧ ਕਰਨ ਲੱਗੇ। ਕੁਝ ਹੀ ਦੇਰ ਵਿੱਚ ਭੋਜਨ ਪ੍ਰਸ਼ਾਦਾ ਆ ਗਿਆ। ਕੋਧਰੇ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਛਕਣ ਲਈ ਦਿੱਤਾ ਗਿਆ। ਮਰਦਾਨਾ ਜੀ ਸੁਲਤਾਨਪੁਰ ਲੋਧੀ ਦੇ ਸੁਆਦੀ ਭੋਜਨ ਯਾਦ ਕਰ ਰਹੇ ਸਨ, ਪਰ ਬਾਬੇ ਨਾਨਕ ਨੇ ਜਦੋਂ ਮਰਦਾਨਾ ਜੀ ਨੂੰ ਪ੍ਰਸ਼ਾਦਾ ਛਕਣ ਲਈ ਕਿਹਾ ਤਾਂ ਮਰਦਾਨਾ ਜੀ ਨੇ ਪ੍ਰਸ਼ਾਦਾ ਛਕਿਆ। ਅਜਿਹਾ ਅੰਮ੍ਰਿਤ ਸਵਾਦ ਆਇਆ ਜੈਸਾ ਪਹਿਲੇ ਕਦੇ ਨਹੀਂ ਸੀ ਆਇਆ। ਗੁਰੂ ਜੀ ਨੇ ਤੇ ਮਰਦਾਨਾ ਜੀ ਨੇ ਭੋਜਨ ਪ੍ਰਸ਼ਾਦਾ ਛਕਿਆ ਤਾਂ ਭਾਈ ਲਾਲੋ ਨੇ ਨਿਮਰਤਾ ਵਿੱਚ ਕਿਹਾ ਕਿ ਤੁਸੀਂ ਬੜੀ ਕਿਰਪਾ ਕੀਤੀ ਹੈ, ਮੈਂ ਗਰੀਬ ਦੇ ਘਰ ਚਰਨ ਪਾਏ ਹਨ, ਮੈਂ ਧੰਨ ਹੋ ਗਿਆ ਹਾਂ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਲਾਲੋ, ਇਹ ਜੋ ਤੇਰਾ ਭੋਜਨ ਪ੍ਰਸ਼ਾਦ ਅਸੀਂ ਛਕਿਆ ਹੈ, ਇਹ ਅੰਮ੍ਰਿਤ ਦੇ ਸਮਾਨ ਹੈ, ਅਸੀਂ ਤੇਰੇ ਤੇ ਖੁਸ਼ ਹਾਂ। ਗੁਰੂ ਜੀ ਤੇ ਭਾਈ ਮਰਦਾਨਾ ਜੀ ਕੁਝ ਦਿਨ ਇੱਥੇ ਹੀ ਰੁਕੇ, ਕਥਾ ਕੀਰਤਨ ਚੱਲਦਾ ਰਿਹਾ। ਇੱਕ ਦਿਨ ਐਮਨਾਬਾਦ ਦੇ ਚੌਧਰੀ ਮਲਕ ਭਾਗੋ ਨੇ ਬ੍ਰਹਮ ਭੋਜ ਰੱਖਿਆ ਤੇ ਸ਼ਹਿਰ ਵਿੱਚ ਸਭ ਨੂੰ ਸੱਦਾ ਦਿੱਤਾ। ਹੁਣ ਤੱਕ ਗੁਰੂ ਨਾਨਕ ਦੇਵ ਜੀ ਦੇ ਲਾਲੋ ਦੇ ਘਰ ਠਹਿਰਨ ਦੀ ਗੱਲ ਸਾਰੇ ਸ਼ਹਿਰ ਨੂੰ ਪਤਾ ਲੱਗ ਗਈ ਸੀ ਕਿ ਸ਼ੂਦਰ ਲਾਲੋ ਦੇ ਘਰ ਹੀ ਖੱਤਰੀ ਜਾਤ ਦੇ ਗੁਰੂ ਨਾਨਕ ਰਹਿੰਦੇ ਹਨ ਤੇ ਉਸ ਦੇ ਘਰ ਹੀ ਪ੍ਰਸ਼ਾਦਾ ਭੋਜਨ ਕਰਦੇ ਛਕਦੇ ਹਨ। ਸੋ ਉੱਚੀ ਜਾਤ ਵਾਲਿਆਂ ਨੂੰ ਇਹ ਸਹੀ ਨਹੀਂ ਸੀ ਲੱਗ ਰਿਹਾ। ਇਸੇ ਲਈ ਮਲਕ ਭਾਗੋ ਨੂੰ ਵੀ ਸਾਰੀ ਗੱਲ ਦੱਸੀ ਗਈ ਤਾਂ ਉਸਨੇ ਕਿਹਾ ਕਿ ਨਾਨਕ ਜੀ ਨੂੰ ਜ਼ਰੂਰ ਬ੍ਰਹਮ ਭੋਜ ਤੇ ਬੁਲਾਉਣਾ ਹੈ। ਸੱਦਾ ਭੇਜਿਆ ਗਿਆ, ਪਰ ਨਾਨਕ ਜੀ ਨਹੀਂ ਗਏ। ਫੇਰ ਮਲਕ ਨੇ ਕੁਝ ਬੰਦੇ ਭੇਜੇ ਕਿ ਨਾਨਕ ਜੀ ਨੂੰ ਲੈ ਕੇ ਆਓ। ਜਦ ਨਾਨਕ ਜੀ ਨਹੀਂ ਗਏ ਤਾਂ ਮਲਕ ਖੁਦ ਨਾਨਕ ਜੀ ਨੂੰ ਲੈਣ ਵਾਸਤੇ ਆਇਆ ਤੇ ਕਹਿਣ ਲੱਗਾ ਕਿ ਤੁਸੀਂ ਬ੍ਰਹਮ ਭੋਜ ਵਿੱਚ ਕਿਉਂ ਨਹੀਂ ਸ਼ਾਮਲ ਹੋ ਰਹੇ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਅਸੀਂ ਫਕੀਰ ਹਾਂ, ਅਸੀਂ ਰੱਬ ਦੇ ਹੁਕਮ ਵਿੱਚ ਰਹਿੰਦੇ ਹਾਂ। ਮਲਕ ਭਾਗੋ ਦੇ ਭੋਜਨ ਦੀਆਂ ਕੁਝ ਪੂੜੀਆਂ ਤੇ ਭਾਈ ਲਾਲੋ ਜੀ ਦੇ ਕੋਧਰੇ ਦੀ ਰੋਟੀ ਗੁਰੂ ਨਾਨਕ ਦੇਵ ਜੀ ਨੇ ਇੱਕ ਇੱਕ ਹੱਥ ਵਿੱਚ ਲੈ ਕੇ ਜਦੋਂ ਨਿਚੋੜੀਆਂ ਤਾਂ ਮਲਕ ਭਾਗੋ ਦੀਆਂ ਪੂੜੀਆਂ ਵਿੱਚੋਂ ਲਹੂ ਦੀ ਧਾਰ ਤੇ ਭਾਈ ਲਾਲੋ ਜੀ ਦੀ ਕੋਧਰੇ ਦੀ ਰੋਟੀ ਵਿੱਚੋਂ ਦੁੱਧ ਦੀ ਧਾਰ ਵਗਣ ਲੱਗੀ।
ਇਹ ਜ਼ਾਹਰਾ ਕਰਾਮਾਤ ਵੇਖ ਕੇ ਮਲਕ ਡਰ ਗਿਆ। ਉਸ ਦੇ ਅੰਦਰ ਪਾਪ ਕੰਬਣ ਲੱਗੇ। ਉਹ ਗੁਰੂ ਜੀ ਦੀ ਚਰਨੀ ਲੱਗਾ ਤੇ ਆਪਣੇ ਪਾਪਾਂ ਦੀ ਮਾਫੀ ਮੰਗੀ ਤੇ ਅੱਗੇ ਤੋਂ ਪਾਪ ਕਰਨ ਤੋਂ ਤੌਬਾ ਕੀਤੀ। ਗੁਰੂ ਨਾਨਕ ਦੇਵ ਜੀ ਨੇ ਮਲਕ ਭਾਗੋ ਨੂੰ ਧਰਮ ਦੀ ਕਿਰਤ ਕਰਨ, ਨਾਮ ਜਪਣ ਤੇ ਵੰਡ ਛਕਣ ਦਾ ਉਪਦੇਸ਼ ਦਿੱਤਾ। ਇਸ ਤਰ੍ਹਾਂ ਮਲਕ ਭਾਗੋ ਗੁਰੂ ਜੀ ਦਾ ਸਿੱਖ ਬਣਿਆ ਤੇ ਭਾਈ ਲਾਲੋ ਜੀ ਨੂੰ ਗੁਰੂ ਸਾਹਿਬ ਜੀ ਨੇ ਨਦਰੋ ਨਦਰ ਨਿਹਾਲ ਕਰ ਦਿੱਤਾ ਤੇ ਭਵਜਾ ਭਵਜਲ ਤੋਂ ਪਾਰ ਲੰਘਾ ਦਿੱਤਾ। ਸੰਗਤ ਜੀ, ਇਸ ਪਾਵਨ ਧਰਤੀ ਤੇ ਗੁਰਦੁਆਰਾ ਰੋੜੀ ਸਾਹਿਬ ਸੁਸ਼ੋਭਿਤ ਹੈ ਜੀ। ਇਹ ਗੁਰਦੁਆਰਾ ਪਾਕਿਸਤਾਨ ਵਿੱਚ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।